ਹੁਣੇ ਕਰੀਬ 2 ਵੰਡੇ ਪਹਿਲੇ ਸਾਨੂੰ ਇਹ ਇਤਲਾ ਮਿਲੀ ਕਿ ਸਾਡੀ ਜਿਹੜੀ ਇੱਕ ਵਾਰਦਾਤ ਹੋਈ ਸੀ ਅੱਜ ਤੋਂ ਕੁਝ ਦਿਨਾਂ ਪਹਿਲਾਂ ਜਿਦੇ ਵਿੱਚ ਇੱਕ ਕਾਰੋਬਾਰੀ ਦੇ ਆਫਿਸ ਦੇ ਉੱਤੇ ਕੁਝ ਨਾਮ ਅਣੂ ਵਿਅਕਤੀ ਗਏ ਸਨ ਤੇ ਉਹਨਾਂ ਵੱਲੋਂ ਜਿਹੜਾ ਸੀਗਾ ਉਹਦੇ ਜਿਹੜਾ ਗਲਾਸ ਦਾ ਗੇਟ ਸੀਗਾ ਮੇਨ ਗੇਟ ਤੇ ਫਾਇਰ ਕਰਕੇ ਤੇ ਕੁਝ ਜਿਹੜਾ ਕੈਸ਼ ਸੀਗਾ ਉਹ ਖੋਹ ਕੀਤਾ ਗਿਆ ਸੀ। ਉਸੇ ਇਤਲਾ ਦੇ ਕੰਮ ਕਰਦੇ ਹੋਏ ਅੱਜ ਮਾਰਨਿੰਗ ਸਾਡੇ ਐਸਚੂ ਸਾਹਿਬ ਨੂੰ ਇਤਲਾ ਸੀਗੀ ਤੇ ਉਹ ਮੋਗੇ ਜਾ ਕੇ ਫੋਟੋਜ਼ ਵਗੈਰਾ ਵੈਰੀਫਾਈ ਕਰਾਈ। ਤੇ ਉੱਥੇ ਜਿਹੜਾ ਹੈਗਾ ਦੋ ਬੰਦੇ ਜਿਹੜੇ ਸੀਗੇ ਆਪਣੇ ਜੈਦੀਪ ਤੇ ਬਸੰਤ ਉਹਨਾਂ ਨੂੰ ਵਾਪਸੀ ਦੇ ਵਿੱਚ ਨਾਮਿਨੇਟ ਕੀਤਾ ਤੇ ਫਿਰ ਸਾਨੂੰ ਇਤਲਾਹ ਸੀ ਕਿ ਆਪਣਾ ਜਿਹੜਾ ਅੰਬੇ ਮਾਧਰਾ ਫੋਕਲ ਪੁਆਇੰਟ ਜਿਹੜਾ ਰੂਡ ਹੈਗਾ ਇਹਦੇ ਵਿੱਚ ਇਹ ਇਸ ਏਰੀਆ ਦੇ ਵਿੱਚ ਫਿਲਹਾਲ ਮੌਜੂਦ ਹਨ ਤੇ ਫਿਰ ਜਿਹੜੀ ਹੈਗੀ ਕੋਈ ਨਾ ਕੋਈ ਵਾਰਦਾਤ ਦੇਣ ਦੇ ਇਰਾਦੇ ਦੇ ਨਾਲ ਇੱਥੇ ਜਿਹੜੇ ਹੈਗੇ ਆ ਰੈਕੀ ਕਰ ਰਹੇ ਹਨ ਤੇ ਨਾ ਇਤਲਾਹ ਮਿਲਦੇ ਹੀ ਜਿਹੜੀ ਹੈਗੀ ਆਪਣੀ ਸਾਡੀ ਸੀਆਈਏ ਦੀ ਟੀਮ ਤੇ ਐਸਐਚਓ ਗੋਬਿੰਦਗੜ ਇਹਨਾਂ ਦੀ ਪਾਲ ਕਰਨੇ ਇਸ ਏਰੀਆ ਦੇ ਵਿੱਚ ਆ ਗਏ ਤੇ ਜਦੋਂ ਇੱਥੇ ਆਪਣਾ ਗੰਦੇ ਨਾਲੇ ਕੋਲ ਪਹੁੰਚੇ ਤੇ ਉੱਥੇ ਜਿਹੜੇ ਉਹ ਦੋਨੋਂ ਬੰਦੇ ਸੀਗੇ ਉਹ ਇੱਕ ਸਪਲੈਂਡਰ ਜਿਹੜੀ ਸੀਗੀ ਵਿਦਆਊਟ ਨੰਬਰ ਪਲੇਟ ਉੱਤੇ ਸਵਾਰ ਸੀ ਤੇ ਜਦੋਂ ਹੀ ਉਹਨਾਂ ਨੇ ਪੁਲਿਸ ਪਾਰਟੀ ਨੂੰ ਦੇਖਿਆ ਉਹ ਇੱਕ ਕੱਚੇ ਰਸਤੇ ਜਿਹੜੀ ਸੀਗੇ ਉਹਦੇ ਉੱਤੇ ਭੱਜਣ ਲੱਗੇ ਤੇ ਜਦੋਂ ਉਹਨਾਂ ਦਾ ਪਿੱਛਾ ਸਾਡੀ ਪੁਲਿਸ ਪਾਰਟੀ ਕਰ ਰਹੀ ਸੀ ਤੇ ਅੱਗੇ ਜਾ ਕੇ ਉੱਥੇ ਇੱਕ ਮਿੱਟੀ ਦਾ ਢੇਰ ਹੈਗਾ ਉੱਦੇ ਜਾ ਕੇ ਉਹ ਡਿੱਗ ਪਏ ਤੇ ਉਹਨਾਂ ਨੇ ਫਿਰ ਸਾਡੀ ਜਿਹੜੀ ਪੁਲਿਸ ਪਾਰਟੀ ਸੀਗੀ ਜਿਹਨੂੰ ਐਸਐਚਓ ਗੋਬਿੰਦਗੜ ਅਰਸ਼ਦੀਪ ਲੀਡ ਕਰ ਰਹੀ ਸੀਗੀ ਤੇ ਨਾਲ ਸੀਆਈਏ ਵੀ ਸੀਗੀ ਉਹਨਾਂ ਦੇ ਨਾਲ ਤੇ ਉਹਨਾਂ ਨੇ ਉਹਨਾਂ ਨੇ ਫਿਰ ਜਵਾਬੀ ਫਾਇਰ ਦੇ ਵਿੱਚ ਉਹਨਾਂ ਨੇ ਵੀ ਫਾਇਰਿੰਗ ਕੀਤੀ ਇਹਦੇ ਵਿੱਚ ਜਿਹੜੇ ਦੋਨੋਂ ਬੰਦੇ ਸੀਗੇ ਜੈਦੀਪ ਤੇ ਬਸੰਤ ਇਹ ਇਹਨਾਂ ਨੂੰ ਜਿਹੜੀ ਹੈਗੀ ਆ ਲੋਅਰ ਬਾਡੀ ਪਾਰਟ ਤੇ ਜਿਹੜੀ ਹੈਗੀ ਬੁਲੇਟ ਇੰਜਰੀਜ਼ ਹੈਗੀਆਂ ਤੇ ਇਹਦੇ ਨਾਲ ਨਾਲ ਸਾਡਾ ਵੀ ਇੱਕ ਜਿਹੜਾ ਮੁਲਾਜ਼ਮ ਹੈ ਉਹਨੂੰ ਵੀ ਛੜੀਟਾ ਵਜੀਆਂ ਉਹ ਡਿੱਗ ਪਿਆ ਸੀਗਾ ਤੇ ਉਹਨੂੰ ਵੀ ਛੜੀਟਾ ਵਜੀਆਂ ਤੇ ਸਾਡਾ ਜਿਹੜਾ ਮੁਲਾਜ਼ਮ ਹੈ ਉਹ ਫਿਲਹਾਲ ਆਊਟ ਆਫ ਡੇਂਜਰ ਆਦੇ ਨਾਲ ਨਾਲ ਜਿਹੜਾ ਇਹ ਜਿਹੜੇ ਦੋਨੋਂ ਸੀਗੇ ਦੋਸ਼ੀ ਜਨਾ ਦਾ ਕੀ ਨਾਮ ਜਦੀਪ ਤੇ ਬਸੰਤਨ ਇਹ ਫਿਲਹਾਲ ਫੌਰੀ ਤੌਰ ਤੇ ਇਹਨਾਂ ਨੂੰ ਜਿਹੜੀ ਹੈਗੀ ਆ ਮੈਡੀਕਲ ਟਰੀਟਮੈਂਟ ਇਹਨਾਂ ਨੂੰ ਮੁਈਆ ਕਰਾਇਆ ਜਾ ਰਿਹਾ ਹੈ